ਨਮਸਕਾਰ, powerful news channel ਤੇ ਤੁਹਾਡਾ ਸਵਾਗਤ ਹੈ। ਮਿਸ਼ਨ ਚੜ੍ਹਦੀ ਕਲ੍ਹਾ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਕੈਬਨਿਟ ਮੰਤਰੀ ਬਲਜੀਤ ਕੌਰ ਅਤੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਫਰੀਦਕੋਟ ਦੇ ਤਕਰੀਬਨ ਦਸ ਪਿੰਡਾਂ ਦੇ ਲੋਕਾਂ ਦਾ ਹੋਇਆ ਸੀ ਵੱਡਾ ਨੁਕਸਾਨ। ਦੇਖਦੇ ਹਾਂ ਪੂਰੀ ਰਿਪੋਰਟ।
ਅੱਜ ਮੈਂ ਇੱਥੇ ਪਹੁੰਚੀ ਹਾਂ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਦੀਵਾਲੀ ਤੋਂ ਪਹਿਲਾਂ ਪਹਿਲਾਂ, ਉਹਦੇ ਵਿੱਚ ਮੈਂ ਜਲਾਲਾਬਾਦ ਬਲਾਕ ਦਾ ਜਿਹੜਾ ਮੁਆਵਜ਼ਾ ਤਕਰੀਬਨ ਦਸ ਸਵਾ ਦਸ ਕਰੋੜ ਦਾ ਮੁਆਵਜ਼ਾ ਜਿਹੜਾ ਉਹ ਅਸੀਂ ਲੋਕਾਂ ਦੇ ਸਪੁਰਦ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਫਸਲਾਂ ਦਾ ਨੁਕਸਾਨ, ਮਕਾਨਾਂ ਦਾ ਨੁਕਸਾਨ ਜਾਂ ਪਸ਼ੂਆਂ ਦਾ ਨੁਕਸਾਨ, ਉਹ ਸਾਰਾ ਕੁਝ ਇਨਕਲੂਡ ਕਰਕੇ ਸਵਾ ਦਸ ਕਰੋੜ ਦਾ ਮੁਆਵਜ਼ਾ ਜਲਾਲਾਬਾਦ ਬਲਾਕ ਦਾ ਬਣਦਾ।
ਜੀ ਮੈਡਮ, ਇੱਕ ਇੱਥੇ ਕੱਚੀਆਂ ਜ਼ਮੀਨਾਂ ਦਾ ਬਹੁਤ ਅ, ਰੌਲਾ ਵੀ ਹੈ ਤੇ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ, ਉਹਦੇ ਲਈ ਕੀ ਕੀਤਾ?
ਬਿਲਕੁਲ ਜੀ, ਮੈਨੂੰ ਲੱਗਦਾ ਕਿ ਵੱਡਾ ਮਸਲਾ ਹੀ ਇੱਥੇ ਇਹ ਆ ਔਰ ਅਸੀਂ ਜਦੋਂ ਮੈਂ ਇੱਥੋਂ ਹੋ ਕੇ ਗਈ ਸੀ ਔਰ ਸੀਐਮ ਸਾਹਿਬ ਕੋਲੇ ਕੈਬਨਿਟ 'ਚ ਵੀ ਇਹ ਮਸਲਾ ਉਠਾਇਆ ਗਿਆ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰਿਆਂ ਨੂੰ ਇਨਕਲੂਡ ਕਰਾਂਗੇ। ਸੋ ਇਸ ਤੋਂ ਬਾਅਦ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ ਕੱਚੀਆਂ ਜ਼ਮੀਨਾਂ ਵਾਲਿਆਂ ਦੇ ਲਈ। ਸੋ ਕਿਸੇ ਨੂੰ ਨਹੀਂ ਛੱਡਾਂਗੇ, ਸਭ ਦੀ ਭਰਪਾਈ ਕੀਤੀ ਜਾਊ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਦਾ ਕੰਮ ਹੁੰਦਾ ਹੈ ਆਪਦੇ, ਸਰਕਾਰ ਅਸਲ ਦੇ ਵਿੱਚ ਮਾਂ ਹੁੰਦੀ ਹੈ ਔਰ ਆਪਣੇ ਬੱਚਿਆਂ ਦਾ ਖਿਆਲ ਮਾਂ ਵਾਂਗੂ ਰੱਖਣਾ ਹੁੰਦਾ ਸਰਕਾਰ ਨੂੰ। ਸਾਡੀ ਸਰਕਾਰ ਜਦੋਂ ਦੀ ਬਣੀ ਹੈ, ਲੋਕਾਂ ਦੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਹੈ, ਤਾਂ ਸਰਕਾਰ ਨੇ ਹਰ ਜਗ੍ਹਾ ਤੇ ਜਿੱਥੇ ਕਿਤੇ ਵੀ ਜਿਹੜਾ ਸਰਕਾਰ ਨੂੰ ਖੜਨ ਦੀ ਲੋੜ ਹੈ, ਉਹ ਪਬਲਿਕ ਦੇ ਨਾਲ, ਲੋਕਾਂ ਦੇ ਨਾਲ ਖੜੇ। ਤਾਂ ਅੱਜ ਜਦੋਂ ਮੀਂਹ ਦੇ ਨਾਲ ਹੜ੍ਹ ਆਏ ਪੰਜਾਬ ਦੇ ਅੰਦਰ, ਚਾਹੇ ਪਾਣੀ ਪਹਾੜਾਂ ਤੋਂ ਆਇਆ ਸੀ, ਉਹਦੇ ਨਾਲ ਵੀ ਅਸੀਂ ਸਰਕਾਰ ਨੇ, ਪੰਜਾਬ ਦੇ ਲੋਕਾਂ ਨੇ, ਹਰ ਇੱਕ ਨਿੱਕੇ ਵੱਡੇ ਬਜ਼ੁਰਗ ਬੱਚਿਆਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਔਰ ਸਰਕਾਰ ਨੇ ਵੀ ਜਿਹੜਾ ਇੱਥੇ ਪੂਰਾ ਜ਼ੋਰ ਲਾਇਆ। ਪਿੰਡਾਂ ਦੇ ਵਿੱਚ ਅਸੀਂ ਪਾਣੀ ਬਹੁਤ ਭਰਿਆ ਸੀ, ਕਿਸਾਨਾਂ ਨੇ ਸਾਥ ਦਿੱਤਾ, ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਬੜਾ ਤਨਦੇਹੀ ਨਾਲ ਸਾਥ ਦਿੱਤਾ, ਤਾਂ ਅਸੀਂ ਉਹ ਪਾਣੀ ਵੀ ਕੱਢਣ 'ਚ ਕਾਮਯਾਬ ਰਹੇ ਔਰ ਕੁਝ ਪਿੰਡ ਜਿਹੜੇ ਨੀਵੇਂ ਸੀ, ਉੱਥੇ ਫਸਲਾਂ ਬਰਬਾਦ ਹੋਈਆਂ, ਘਰ ਵੀ ਡਿੱਗੇ, ਉਹਨਾਂ ਦੇ ਲਈ ਅੱਜ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਗਿਆ, ਉਨੱਤੀ ਘਰ ਜਿਹੜੇ ਡਿੱਗੇ ਸੀਗੇ ਗਰੀਬਾਂ ਦੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਹੈ ਔਰ ਨਾਲ ਹੀ ਇੱਕ ਸੌ ਇੱਕੀ ਕਿਸਾਨ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਸੀ ਹੜ੍ਹਾਂ ਦੇ ਕਾਰਨ, ਦਸ ਪਿੰਡਾਂ ਦੇ ਉਹ ਕਿਸਾਨ ਹੈ, ਉਹਨਾਂ ਨੂੰ ਅੱਜ ਅਸੀਂ ਮੁਆਵਜ਼ਾ ਦਿੱਤਾ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਦਾ ਇੱਕ ਬਹੁਤ ਵੱਡਾ ਵਾਅਦਾ ਪੂਰਾ ਕਰਤਾ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਫਲੱਡ ਦਾ ਮੁਆਵਜ਼ਾ ਦਿੱਤਾ ਜਾਊਗਾ। ਔਰ ਸਪੈਸ਼ਲੀ ਅੱਜ ਸਾਡੇ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਇੰਚਾਰਜ, ਉਹਨਾਂ ਨੂੰ ਭੇਜਿਆ ਗਿਆ ਔਰ ਪਹਿਲਾ ਪ੍ਰੋਗਰਾਮ ਜਲਾਲਾਬਾਦ ਕਾਹਨੇ ਵਾਲੇ ਪਿੰਡ 'ਚ ਹੋਇਆ, ਜਿੱਥੇ ਅਸੀਂ ਸਵਾ ਦਸ ਕਰੋੜ ਰੁਪਏ ਦੀ ਟੋਟਲ ਰਾਸ਼ੀ ਹੈ ਜਿਹੜੀ, ਉਹਦੇ 'ਚ ਜ਼ਮੀਨਾਂ ਦਾ ਖਰਾਬਾ ਉਹਦੇ 'ਚ ਮਕਾਨਾਂ ਦਾ ਜਿਹੜਾ ਮੁਆਵਜ਼ਾ ਔਰ ਤੀਜਾ ਪਸ਼ੂਆਂ ਦਾ ਜਿਹੜਾ ਮੁਆਵਜ਼ਾ ਸੀ, ਉਹ ਸਵਾ ਦਸ ਕਰੋੜ ਇਕੱਲੇ ਜਲਾਲਾਬਾਦ ਬਲਾਕ ਦਾ ਹੈ। ਅਰਨੀਵਾਲ ਦਾ ਕੱਲ ਪ੍ਰੋਗਰਾਮ ਹੈ, ਉੱਥੇ ਬਾਕੀ ਉਹ ਦੱਸ ਦਿਆਂਗੇ।
ਜਲਾਲਾਬਾਦ ਬਲਾਕ ਦੇ ਜਿੰਨੇ ਵੀ ਪਿੰਡ ਸੀ, ਉਹਨਾਂ ਸਾਰਿਆਂ ਦਾ ਮੁਆਵਜ਼ਾ ਹੀ ਆਇਆ?
ਉਹਨਾਂ ਸਾਰਿਆਂ ਦਾ ਮੁਆਵਜ਼ਾ ਆਇਆ, ਬਟ ਜਿਹੜਾ ਕੱਚੀ ਜ਼ਮੀਨ ਦਾ ਥੋੜਾ ਇਸ਼ੂ ਹੈ, ਉਹ ਅਠਾਰਾਂ ਤਰੀਕ ਨੂੰ ਮੀਟਿੰਗ, ਉਹਦੇ 'ਚ ਵੀ ਜ਼ਰੂਰ ਸੋਚਿਆ ਜਾਊਗਾ ਕੀ ਬੈਸਟ ਹੋ ਸਕਦਾ।
ਸਰ, ਕਿੰਨਾ ਪ੍ਰਤੀ ਏਕੜ ਮੁਆਵਜ਼ੇ ਦਾ ਜਿਹੜਾ ਅੱਜ ਐਲਾਨ?
ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਹੈ ਔਰ ਜਿਹੜਾ ਮਕਾਨਾਂ ਦਾ ਉਹ ਪੰਜਾਹ ਹਜ਼ਾਰ ਰੁਪਏ ਜਿਨ੍ਹਾਂ ਦੇ ਤਰੇੜਾਂ ਆਈਆਂ ਔਰ ਇੱਕ ਲੱਖ ਵੀਹ ਹਜ਼ਾਰ ਰੁਪਏ ਜਿਨ੍ਹਾਂ ਦਾ ਟੋਟਲੀ ਛੱਤ ਡਿੱਗ ਪਈ ਹੈ, ਉਹਨਾਂ ਨੂੰ ਦਿੱਤਾ ਜਾਏਗਾ।
ਹਾਂਜੀ, ਸਰਕਾਰ ਦਾ ਹੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਜੀ, ਜਿਨ੍ਹਾਂ ਨੇ ਪਹਿਲੀ ਵਾਰੀ ਆ ਸਾਨੂੰ ਚੈੱਕ ਦਿੱਤੇ ਜੀ। ਹਾਂਜੀ, ਇੱਕ ਸਭ ਤੋਂ ਵਧੀਆ ਚੀਜ਼ ਤਾਂ ਇਹ ਗੱਲ ਕੀਤੀ ਸਰਕਾਰ ਨੇ ਜੀ, ਸਾਡੇ ਕੋਲ ਜ਼ਮੀਨਾਂ ਹੈ ਨਹੀਂ ਸੀਆਂ, ਅਸੀਂ ਜ਼ਮੀਨਾਂ ਠੇਕੇ 'ਤੇ ਲਈਆਂ ਜੀ, ਉਹ ਫਸਲ ਸਾਡੀ ਮਰ ਗਈ, ਪਰ ਸਰਕਾਰ ਨੇ ਡਾਇਰੈਕਟ ਸਾਨੂੰ ਕਾਸ਼ਤਕਾਰ ਬੰਦੇ ਨੂੰ ਚੈੱਕ ਦਿੱਤੇ। ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ। ਸਰਕਾਰ 'ਤੇ ਵਿਸ਼ਵਾਸ ਵੀ ਸੀਗਾ ਸਾਨੂੰ, ਪਰ ਹੁਣ ਪੂਰਾ ਵਿਸ਼ਵਾਸ ਹੋ ਗਿਆ ਵੀ ਸਾਨੂੰ ਡਾਇਰੈਕਟ ਚੈੱਕ ਮਿਲ ਗਿਆ।
ਕਿੰਨਾ ਨੁਕਸਾਨ ਹੋਇਆ ਸੀ ਤੁਹਾਡਾ?
ਨੁਕਸਾਨ ਤਾਂ ਜੀ ਸੌ ਪਰਸੈਂਟ ਹੀ ਹੋਇਆ ਸਰ, ਸਬਜ਼ੀ ਦਾ ਤਾਂ ਸੌ ਪਰਸੈਂਟ ਨੁਕਸਾਨ ਹੋਇਆ, ਕਿਉਂ ਬਾਰਿਸ਼ਾਂ ਮਗਰੋਂ ਫਿਰ ਲੱਗ ਗਈਆਂ, ਦੁਬਾਰਾ ਫਿਰ ਪਨੀਰੀ ਬੀਜੀ, ਯਾਨੀ ਗੋਭੀ ਦੀ ਕਾਸ਼ਤ ਕਰਦੇ ਆ, ਇਸ ਤਰ੍ਹਾਂ ਡਬਲ ਇੱਥੇ ਟ੍ਰਿਪਲ ਵਾਰੀ ਸਾਨੂੰ ਬਿਜਾਈ ਕਰਨੀ ਪੈ ਗਈ।
ਸੌ ਪਰਸੈਂਟ ਨੁਕਸਾਨ ਹੋਇਆ ਸੀਗਾ ਵੀ ਕਿੰਨੇ ਪਰਸੈਂਟ ਜਿਹੜਾ ਮੁਆਵਜ਼ਾ ਮਿਲ ਰਿਹਾ ਤੁਹਾਨੂੰ?
ਹਾਂ, ਸੌ। ਹਾਂਜੀ, ਨਹੀਂ ਜੀ, ਇਹਦੇ ਬਾਰੇ ਤਾਂ ਹੁਣ ਬੈਂਕ 'ਚ ਜਾ ਕੇ ਪਤਾ ਲੱਗੂਗਾ ਸਾਨੂੰ ਕਿੰਨੇ ਪਰਸੈਂਟ ਮਿਲਦਾ, ਕਿੰਨਾ ਨਹੀਂ, ਕੀ ਸੀਡ ਦਾ ਆ ਰਿਹਾ ਜਾਂ ਖਾਦ ਦਾ ਵਾਜਬ ਆ ਰਿਹਾ, ਕਿਸ ਤਰ੍ਹਾਂ ਆ ਰਿਹਾ, ਸਰਕਾਰ ਦੀ ਕੀ ਪਾਲਿਸੀ ਆ। ਸਾਨੂੰ ਸਰਟੀਫਿਕੇਟ ਜਾਰੀ ਹੋ ਗਏ ਅੱਜ ਵੀ ਤੁਹਾਡਾ ਵਾਜਬ ਆ ਗਿਆ।
ਖੁਸ਼ ਹੋ ਤੁਸੀਂ? ਉਮੀਦ ਸੀਗੀ ਵੀ ਸਰਕਾਰ ਨੇ ਜਿਹੜਾ ਭਰੋਸਾ ਦਿੱਤਾ ਸੀਗਾ ਉਹ ਤੇ ਖਰੀ ਉਤਰੂਗੀ?
ਹਾਂਜੀ, ਨਹੀਂ ਜੀ, ਪਹਿਲੀਆਂ ਸਰਕਾਰਾਂ ਨੇ ਵਿਸ਼ਵਾਸ ਤੋੜਿਆ ਹੋਇਆ ਸੀ, ਅੱਜ ਵਿਸ਼ਵਾਸ ਕੋਈ ਬਣ ਗਿਆ, ਸਾਨੂੰ ਮਿਲ ਗਿਆ ਕੁਛ। ਹਾਂਜੀ, ਸਰਟੀਫਿਕੇਟ ਇਸ਼ੂ ਹੋ ਗਏ ਆ। ਹਾਂਜੀ, ਵਿਸ਼ਵਾਸ ਸਾਨੂੰ।